ਅਸਲ ਵਿੱਚ ਸੁਣਨ ਦੇ ਵਿੱਚ ਇੰਨਾ ਮਜ਼ਾ ਆ ਰਿਹਾ ਸੀ, ਇੰਨਾ ਆ ਰਿਹਾ ਸੀ ਕਿ ਮੇਰਾ ਬੋਲਣ ਨੂੰ ਜੀ ਨਹੀਂ ਕਰਦਾ, ਕੋਈ ਗਾਵਾਂ ਇਹ ਜੀ ਨਹੀਂ ਕਰਦਾ। ਪਰ ਕਿਉਂਕਿ ਮੈਨੂੰ ਇੱਥੋਂ ਉੱਠਣਾ, ਬਾਹਰ ਤੱਕ ਜਾਣਾ, ਵਾਸ਼ਰੂਮ ਤੱਕ ਜਾਣਾ ਜਿਹੜਾ ਬੜਾ ਔਖਾ ਲੱਗਾ ਕਿ ਯਾਰ ਕੋਈ ਲਾਈਫ ਜਿਹੜੀ ਕੋਈ ਰਹਿ ਨਾ ਜਾਵੇ।
ਕਿਆ ਬਾਤ ਹੈ!
ਇੰਨਾ ਜਿਹੜਾ ਮਜ਼ਾ ਆ ਰਿਹਾ ਸੀ ਤੋ ਮੈਨੂੰ ਸਾਰਾ ਜਿਹੜਾ ਗਾਉਣਾ ਜਿਹੜਾ ਭੁੱਲ ਗਿਆ ਕਿ ਮੈਂ ਕੀ ਗਾਊਂਗਾ, ਕੀ ਨਹੀਂ ਗਾਊਂਗਾ। ਫਿਰ ਵੀ ਇਸ ਤਰ੍ਹਾਂ ਕਿ ਹੀਰ ਸਾਹਿਬ ਜਿਹੜੇ ਇੱਕ ਬਹੁਤ ਹੀ ਅਧਿਆਪਨ ਦੇ ਨਾਲ ਜੁੜੇ ਆ, ਵੈਸੇ ਤਾਂ ਸਾਰੇ ਹੀ ਜੁੜੇ ਹੁੰਦੇ ਆ, ਪਰ ਕਿਉਂਕਿ ਅੱਜ ਸਾਡੇ ਲਈ ਵਿਅਕਤੀ ਵਿਸ਼ੇਸ਼ ਆਇਆ ਹੈ, ਮੈਂ ਇਹਨਾਂ ਦੀ ਗੱਲ ਕਰ ਰਿਹਾ ਕਿਉਂਕਿ ਬਹੁਤ ਹੀ, ਕਿਉਂਕਿ ਇਹਨਾਂ ਦੇ ਜਿਹੜੇ ਜਿੰਨੇ ਵੀ ਸੂਫੀ ਸੌਂਗ ਆ ਮੇਰੇ ਮਨ ਪਸੰਦੀਦਾ ਹੈ। ਜਿੰਨੇ ਵੀ ਸੂਫੀ ਸੌਂਗ ਹੁੰਦੇ ਆ, ਇਹ ਇਹਨਾਂ ਦੇ ਲਿਖੇ ਹੋਏ ਆ, ਤਕਰੀਬਨ ਤਕਰੀਬਨ ਮੈਂ ਸਾਰੇ ਕਿਤੇ ਸਟੇਜ ਤੇ ਵੀ ਗਾਉਣਾ ਤੇ ਉਹਨਾਂ ਦੇ ਵਿੱਚੋਂ ਕੁਝ ਰਿਕਾਰਡ ਵੀ ਹੋਏ ਆ। ਇੱਕ ਹੁਣੇ ਰਿਕਾਰਡ ਹੋਇਆ, ਉਹ ਜਿਹੜਾ ਦੋ ਚਾਰ ਦਿਨਾਂ ਤੱਕ ਆ ਜਾਊਗਾ, ਤਾਂ ਮੈਂ ਉਹੀ ਅਰਜ਼ ਕਰ ਰਿਹਾ।
Thank you, thank you.
ਹਰ ਇੱਕ ਨੂੰ ਆਪਣਾ ਮੁਰਸ਼ਿਦ, ਆਪਣਾ ਸਤਿਗੁਰ, ਆਪਣਾ ਬੱਚਾ, ਆਪਣਾ ਗੀਤ, ਆਪਣਾ ਗਜ਼ਲ ਹਰ ਇੱਕ ਨੂੰ ਪਿਆਰਾ ਹੁੰਦਾ। ਤਾਂ ਸਤਿਗੁਰ ਦੀ ਗੱਲ ਹੈ ਇੱਥੇ ਕਰ ਰਿਹਾ। ਮੇਰਾ ਮੁਰਸ਼ਿਦ ਸੋਹਣਾ, ਮੇਰਾ ਮੁਰਸ਼ਿਦ ਸੋਹਣਾ, ਤੇ ਮੈਨੂੰ ਸੋਹਣਿਆਂ ਤੋਂ ਵੱਧ ਸੋਹਣਾ। ਮੇਰਾ ਮੁਰਸ਼ਿਦ ਸੋਹਣਾ, ਤੇ ਮੈਨੂੰ ਸੋਹਣਿਆਂ ਤੋਂ ਵੱਧ ਸੋਹਣਾ। ਉਹਦੀ ਇੱਕ ਨਜ਼ਰ ਦੇ ਸਦਕੇ, ਉਹਦੀ ਇੱਕ ਨਜ਼ਰ ਦੇ ਸਦਕੇ ਹੀਰ ਮੁੱਕ ਜਾਏ ਜ਼ਿੰਦਗੀ ਦਾ ਰੋਣਾ, ਹੀਰ ਮੁੱਕ ਜਾਏ ਜ਼ਿੰਦਗੀ ਦਾ ਰੋਣਾ। ਅੱਜ ਕੱਲ੍ਹ ਬੰਦਾ ਬੰਦੇ ਨੂੰ ਪਹਿਚਾਣੇ ਨਾ, ਅੱਜ ਕੱਲ੍ਹ ਬੰਦਾ ਬੰਦੇ ਨੂੰ ਪਹਿਚਾਣੇ ਨਾ, ਬੰਦਾ ਹੋ ਕੇ ਆਪਣਾ ਮੂਲ ਪਛਾਣੇ ਨਾ। ਸਦਾ ਘੋੜੇ ਉੱਤੇ ਹੀਰ ਸਵਾਰੀ ਨਹੀਂ ਰਹਿਣੀ, ਸਦਾ ਘੋੜੇ ਉੱਤੇ ਹੀਰ ਸਵਾਰੀ ਨਹੀਂ ਰਹਿਣੀ, ਇੱਕ ਦਿਨ ਯਾਰੋ ਜਿੰਦ ਪਿਆਰੀ ਨਹੀਂ ਰਹਿਣੀ, ਇੱਕ ਦਿਨ ਯਾਰੋ ਜਿੰਦ ਪਿਆਰੀ ਨਹੀਂ ਰਹਿਣੀ। ਤੋ ਗੱਲ ਹੈ ਕਿ ਅਹ, ਦੇਖੋ ਸਾਰਿਆਂ ਨੂੰ ਪਤਾ ਹੀ ਆ, ਮੈਂ ਜਿੱਦਾਂ ਪਹਿਲਾਂ ਦੱਸਿਆ ਸੀਗਾ ਕਿ ਸਮਝਾਉਣ ਦੀ ਲੋੜ ਨਹੀਂ। ਗੱਲ ਕਿ ਚਰਖੇ ਦੀ ਆ, ਸਾਰਿਆਂ ਨੂੰ ਪਤਾ ਕਿ ਚਰਖਾ ਇਹ ਮਾਨਸ ਦੇਹ ਨੂੰ ਕਿਹਾ ਗਿਆ, ਤੋ ਉਸ ਦੀ ਗੱਲ ਆ। ਇਹ ਅੰਤਰੇ ਦੇ ਬਹੁਤ ਆ, ਮੈਂ ਦੋ ਤਿੰਨ ਅੰਤਰੇ ਬੋਲੂੰਗਾ।
ਠੀਕ ਹੈ ਸਰ।
ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ। ਐਵੇਂ ਨਾ ਜਿੰਦ ਰੋਲ ਨੀ ਅੜੀਏ ਕੱਤ ਚਰਖਾ, ਐਵੇਂ ਨਾ ਜਿੰਦ ਰੋਲ ਨੀ ਅੜੀਏ ਕੱਤ ਚਰਖਾ। ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਅੜੀਏ ਕੱਤ ਚਰਖਾ। ਇਸ ਚਰਖੇ ਦੇ ਨੌ ਦਰਵਾਜ਼ੇ, ਇਸ ਚਰਖੇ ਦੇ ਨੌ ਦਰਵਾਜ਼ੇ, ਉਸ ਮਾਲਿਕ ਨੇ ਆਪੇ ਸਾਜੇ, ਉਸ ਮਾਲਿਕ ਨੇ ਆਪੇ ਸਾਜੇ। ਦਸਮ ਦੁਆਰੇ ਡੋਲ ਨੀ ਅੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਅੜੀਏ ਕੱਤ ਚਰਖਾ। ਜਦ ਚਰਖਾ ਤੇਰੇ ਹੱਥ ਨਹੀਂ ਹੋਣਾ, ਜਦ ਚਰਖਾ ਤੇਰੇ ਹੱਥ ਨਹੀਂ ਹੋਣਾ, ਪੱਲੇ ਤੇਰੇ ਪੈ ਜੂ ਰੋਣਾ, ਪੱਲੇ ਤੇਰੇ ਪੈ ਜੂ ਰੋਣਾ। ਇਹ ਨਾ ਸਮਝ ਮਖੌਲ ਨੀ ਅੜੀਏ ਕੱਤ ਚਰਖਾ, ਇਹ ਨਾ ਸਮਝ ਮਖੌਲ ਨੀ ਅੜੀਏ ਕੱਤ ਚਰਖਾ। ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਕੁੜੀਏ ਕੱਤ ਚਰਖਾ, ਇਹ ਚਰਖਾ ਅਨਮੋਲ ਨੀ ਅੜੀਏ ਕੱਤ ਚਰਖਾ। ਸੋ ਇੱਕ ਵਾਰ ਦੋ ਲਾਈਨਾਂ ਹੋਰ ਰੀਸੈਂਟ ਉਹ ਵੀ ਗਾਣਾ ਆ। ਇਹ ਗਾਣਾ ਜਿਹੜਾ ਆ ਚਾਰ ਪੰਜ ਦਿਨ ਤੱਕ ਜਿਹੜਾ ਆ ਰਿਹਾ। ਤੇ ਇੱਕ ਜਿਹੜਾ ਹੁਣੇ ਆ ਉਹ ਬੈਂਸ ਸਾਹਿਬ ਦਾ ਗੀਤ ਲਿਖਿਆ, ਉਹਦੀ ਮੈਂ ਸਥਾਈ ਅਰਜ਼ ਕਰੂੰਗਾ ਸਰ। ਤੇ ਉਹ ਵੀ ਗਾਣਾ ਜਿਹੜਾ ਆ, ਅਸਲ 'ਚ ਇੱਦਾਂ ਹੁੰਦੀ ਆ ਕਿ ਜਿਹੜਾ ਮੈਨੂੰ ਆਪਣੇ ਆਪ ਨੂੰ ਗੀਤ ਜਿਹੜਾ ਚੰਗਾ ਲੱਗਦਾ, ਕੋਈ ਵਿਸ਼ਾ ਜਿਹੜਾ ਜਿਹੜਾ ਵਿਸ਼ਾ ਜਿਹੜਾ ਕਿ ਪੰਜਾਬੀ ਗੀਤਾਂ ਦੇ ਨਾਲ ਟੱਚ ਕਰਦਾ, ਮੈਂ ਉਹ ਵਿਸ਼ਾ ਜਿਹੜਾ ਚੱਕ ਲੈਂਦਾ ਕਿ ਕਿਸੇ ਦਾ ਵੀ ਲਿਖਿਆ ਹੋਵੇ। ਤੋ ਇਹ ਬੈਂਸ ਸਾਹਿਬ ਦਾ ਗੀਤ ਵੀ ਮੈਨੂੰ ਬੜਾ ਪਸੰਦ ਆਇਆ ਸੀ, ਕਿਉਂਕਿ ਇਸ ਤਰ੍ਹਾਂ ਦਾ ਗੀਤ ਜਿਹੜਾ ਹੋ ਸਕਦਾ ਪੰਜਾਬੀ ਦੇ ਵਿੱਚ ਕਿਸੇ ਨੇ ਨਾ ਗਾਇਆ ਹੋਵੇ। ਪੰਜਾਬੀ ਜਿਹੜੀ ਗਾਇਕੀ ਹੈ ਜਾਂ ਪੰਜਾਬੀ ਗੀਤ ਜਿਹੜੇ ਚੱਲਦੇ, ਉਹਨਾਂ 'ਚ ਸ਼ਾਇਦ ਨਾ ਗਾਇਆ ਹੋਵੇ। ਬਾਪੂ ਦੀ ਗੱਲ ਹੋਰਾਂ ਨੇ ਵੀ ਕੀਤੀ ਹੋਊਗੀ, ਪਰ ਇਹ ਜਿਹੜੀ ਹੈ ਬਾਪੂ ਦੀ ਗੱਲ ਅਲੱਗ ਹੈ ਥੋੜ੍ਹੀ। ਘਰ ਬਣਦਾ ਰਹਿ ਗਿਆ ਅਧੂਰਾ, ਸ਼ੌਕ ਨਹੀਂ ਕੋਈ ਹੋਇਆ ਪੂਰਾ। ਘਰ ਬਣਦਾ ਰਹਿ ਗਿਆ ਅਧੂਰਾ, ਸ਼ੌਕ ਨਹੀਂ ਕੋਈ ਹੋਇਆ ਪੂਰਾ। ਦੌੜ ਭਜਾਈਆਂ ਮਿਹਨਤ ਕਰਦਾ, ਦੌੜ ਭਜਾਈਆਂ ਮਿਹਨਤ ਕਰਦਾ, ਕਰ ਗਿਆ ਕਿਉਂ ਕਿਨਾਰਾ। ਛੱਡ ਕੁਵੇਲੇ ਤੁਰ ਗਿਆ ਬਾਪੂ, ਉਜੜ ਗਿਆ ਜੱਗ ਸਾਰਾ, ਛੱਡ ਕੁਵੇਲੇ ਤੁਰ ਗਿਆ ਬਾਪੂ। ਉਜੜ ਗਿਆ ਜੱਗ ਸਾਰਾ, ਛੱਡ ਕੁਵੇਲੇ ਤੁਰ ਗਿਆ ਬਾਪੂ, ਉਜੜ ਗਿਆ ਜੱਗ ਸਾਰਾ। ਲੱਗੇ ਸਾਡਾ ਬਾਗ ਉਜੜ ਗਿਆ, ਅੱਜ ਹੱਸਦਾ ਤੇ ਵਸਦਾ, ਅੱਜ ਹੱਸਦਾ ਤੇ ਵਸਦਾ। ਲੱਗੇ ਸਾਡਾ ਬਾਗ ਉਜੜ ਗਿਆ, ਅੱਜ ਹੱਸਦਾ ਤੇ ਵਸਦਾ, ਅੱਜ ਹੱਸਦਾ ਤੇ ਵਸਦਾ। ਭੈਣ ਭਰਾ ਹੋਏ ਝੱਲੇ ਫਿਰੀਏ, ਭੈਣ ਭਰਾ ਹੋਏ ਝੱਲੇ ਫਿਰੀਏ, ਹੱਲ ਨਹੀਂ ਕੋਈ ਦੱਸਦਾ, ਹੱਲ ਨਹੀਂ ਕੋਈ ਦੱਸਦਾ। ਨਹੀਂ ਕੋਈ ਡਿੱਗਦੇ ਡੋਲਦਿਆਂ ਨੂੰ, ਨਹੀਂ ਕੋਈ ਡਿੱਗਦੇ ਡੋਲਦਿਆਂ ਨੂੰ ਦਿੰਦਾ ਯਾਰ ਸਹਾਰਾ। ਛੱਡ ਕੁਵੇਲੇ ਤੁਰ ਗਿਆ ਬਾਪੂ, ਉਜੜ ਗਿਆ ਜੱਗ ਸਾਰਾ। ਛੱਡ ਕੁਵੇਲੇ ਤੁਰ ਗਿਆ ਬਾਪੂ, ਉਜੜ ਗਿਆ ਜੱਗ ਸਾਰਾ। ਛੱਡ ਕੁਵੇਲੇ ਤੁਰ ਗਿਆ ਬਾਪੂ, ਉਜੜ ਗਿਆ ਜੱਗ ਸਾਰਾ, ਉਜੜ ਗਿਆ ਜੱਗ ਸਾਰਾ। ਮੇਰੀ ਇੱਕ ਹਾਜ਼ਰੀ ਕਬੂਲ ਕਰਨਾ ਇੱਕ ਵਾਰੀ ਫਿਰ ਮੈਂ ਅਹ, ਹੀਰ ਸਾਹਿਬ ਨੂੰ, ਕਿਉਂਕਿ ਮੇਰੇ ਇਹਨਾਂ ਨੇ ਰਿਲੇਸ਼ਨ ਜਿਹੜੇ ਬਹੁਤ ਪੁਰਾਣੇ, ਬਹੁਤ ਪੁਰਾਣੇ ਰਿਲੇਸ਼ਨ ਆ, ਤੋ ਮੈਂ ਇਹਨਾਂ ਨੂੰ ਭਲੀ ਭਾਂਤ ਜਾਣਦਾ। ਜਿੰਨਾ ਜਿੰਨੀ ਇਹਨਾਂ ਦੀ ਲੇਖਣੀ ਵਧੀਆ, ਮੈਨੂੰ ਬਹੁਤ ਪਸੰਦ ਆ। ਤੋ ਸਰੋਏ ਸਾਹਿਬ ਬੈਠੇ, ਇਹਨਾਂ ਦਾ ਵੀ ਗੀਤ ਇੱਕ ਮੈਂ ਗਾਇਆ ਸੀ ਹਰਜਾਨਾ, ਉਹ ਫੇਰ ਕਦੇ ਸੁਣਾਵਾਂਗੇ। ਤੋ ਉਸ ਗੀਤ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਸਮੇਂ ਦੀ ਜਿਹੜੀ ਆ ਸ਼ਾਰਟੇਜ ਆ। ਤੋ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ, ਸਾਰੀ ਅਦਬੀ ਦੁਨੀਆ ਦਾ ਸਤਿਕਾਰ ਨਾਲ ਧੰਨਵਾਦ।